ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ, ਐਸੇ ਸੰਤ ਸਾਧੂ ਮਹਾਂਪੁਰਖ ਜਿਨ੍ਹਾਂ ਦੇ ਪਰਥਾਏ ਬਾਣੀ ਦੇ ਮਹਾਵਾਕ ਹਨ, ਧੰਨ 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 ਜਨ ਆਇਆ। ਤਿੰਨ ਵਾਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਧੰਨ ਕਿਹਾ ਹੈ। ਜਿਹੜੇ ਐਸੇ ਰੱਬ ਦੇ ਪਿਆਰੇ ਭਜਨੀਕ, ਸਾਧੂ, ਪੂਜਨੀਕ, ਮਹਾਤਮਾ, ਜਪ ਤਪ ਕਰਨ ਵਾਲੇ, ਕਮਾਈ ਵਾਲੇ ਸੰਸਾਰ 'ਚ ਆਉਂਦੇ ਨੇ, ਮਹਾਰਾਜ ਕਹਿੰਦੇ ਉਹਨਾਂ ਦਾ ਆਉਣਾ ਧੰਨਤਾ ਯੋਗ ਹੈ। ਉਹਨਾਂ ਦੇ ਮਾਤਾ, ਉਹਨਾਂ ਦੇ ਪਿਤਾ, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਉਹਨਾਂ ਦੇ ਮਾਤਾ ਪਿਤਾ ਵੀ ਧੰਨਤਾ ਦੇ ਯੋਗ ਹਨ ਤੇ ਉਹਨਾਂ ਦਾ ਆਪ ਆਉਣਾ ਸੰਸਾਰ ਦੇ ਵਿੱਚ ਵੀ ਧੰਨਤਾ ਦੇ ਯੋਗ ਹੈ। ਧੰਨ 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 ਜਨ ਆਇਆ। ਕਿਉਂ? ਸਤਿਗੁਰੂ ਮਹਾਰਾਜ ਜੀ ਕਹਿੰਦੇ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਇਹ ਉਹਨਾਂ ਮਹਾਤਮਾ ਦੀ ਹੀ ਕਿਰਪਾ ਹੁੰਦੀ ਹੈ ਜਿਹੜੇ ਨਿਤ ਅਵਤਾਰ ਦੇ ਵਿੱਚ ਆਉਂਦੇ ਨੇ ਸੰਸਾਰ ਦੇ ਵਿੱਚ। ਤੇ ਨਿਤ ਅਵਤਾਰ ਜਿਹੜੇ ਸੰਤ ਬਾਬਾ ਗੁਰਬਚਨ ਸਿੰਘ ਜੀ, ਸੰਤ ਬਾਬਾ ਕਰਤਾਰ ਸਿੰਘ ਜੀ ਮਹਾਂਪੁਰਖਾਂ ਦੇ ਦੁਆਰਾ ਇੱਕ ਪੋਥੀ ਲਿਖੀ ਗਈ, ਜਪਜੀ ਸਾਹਿਬ, ਰਹਿਰਾਸ ਤੇ ਕੀਰਤਨ ਸੋਹਿਲੇ ਦਾ ਸਟੀਕ ਜਿਹੜਾ ਹੈ, ਉਹਦੇ ਵਿੱਚ ਸੰਤਾਂ ਨੂੰ ਨਿਤ ਅਵਤਾਰਾਂ ਦੇ ਵਿੱਚ ਸ਼ਾਮਲ ਕੀਤਾ ਗਿਆ ਕਿ ਇਹ ਵੀ ਅਵਤਾਰੀ ਪੁਰਖ ਹੀ ਆਇਆ ਕਰਦੇ ਨੇ ਸੰਸਾਰ ਦੇ ਵਿੱਚ। ਸਾਧ ਰੂਪ ਆਪਣਾ ਤਨ ਧਾਰਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਕਿਰਪਾ ਦੇ ਨਾਲ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਸੰਸਾਰ ਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ, ਸੰਸਾਰ ਦੇ ਲੋਕਾਂ ਦਾ ਪਾਰ ਉਤਾਰਾ ਤੇ ਭਲਾ ਕਰਨ ਵਾਸਤੇ ਐਸੇ ਸਾਧੂ ਜਨ ਸੰਸਾਰ ਦੇ ਵਿੱਚ ਆਇਆ ਕਰਦੇ ਨੇ ਤੇ ਬੇਅੰਤ ਲੋਕਾਈ ਦਾ ਭਲਾ ਕਰਕੇ ਜਾਂਦੇ ਨੇ। ਸਰੀਰ ਕਰਕੇ ਭਾਵੇਂ ਚਲੇ ਜਾਣ, ਪਰ ਫਿਰ ਵੀ ਉਹਨਾਂ ਦੀ ਸਿੱਖਿਆ, ਉਹਨਾਂ ਦਾ ਜਿਹੜਾ ਸਿਰਜਿਆ ਹੋਇਆ ਇਤਿਹਾਸ ਹੁੰਦਾ ਹੈ, ਉਹ ਫਿਰ ਵੀ ਲੋਕਾਈ ਨੂੰ ਸਿੱਖਿਆ ਦਿੰਦਾ ਰਹਿੰਦਾ ਹੈ ਤੇ ਸੰਸਾਰ ਦੇ ਲੋਕ ਉਹਨਾਂ ਦੀਆਂ ਯਾਦਾਂ ਨੂੰ ਹਮੇਸ਼ਾ ਵਾਸਤੇ ਆਪਣੇ ਦਿਲਾਂ ਦੇ ਵਿੱਚ ਤਰੋ ਤਾਜ਼ਾ ਰੱਖਦੇ ਹਨ। ਸੰਤ ਬਾਬਾ ਜਵਾਲਾ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਦੇ ਜੀਵਨ ਦੀ ਇੱਕ ਘਟਨਾ ਸਾਂਝੀ ਕਰਕੇ ਮੈਂ ਸਮਾਪਤੀ ਕਰ ਦੇਣੀ ਹੈ। ਧਾਰੀਵਾਲ ਪਿੰਡ ਹੁਣ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਹੈ। ਧਾਰੀਵਾਲ ਬਿਆਸ ਦੇ ਕੋਲ ਵਸਦਾ ਪਿੰਡ ਹੈ ਤੇ ਹਰ ਸਾਲ ਜਦੋਂ ਬਿਆਸਾ ਦਾ ਪਾਣੀ ਦਾ ਹੜ੍ਹ ਆਉਂਦਾ ਸੀ ਤੇ ਪਿੰਡ ਦੀ ਬਣਾਈ ਹੋਈ ਜ਼ਮੀਨ ਤੇ ਪੈਦਾ ਕੀਤੀ ਹੋਈ ਫਸਲ ਸਾਰੀ ਉੱਜੜ ਜਾਇਆ ਕਰਦੀ ਸੀ। ਪਿੰਡ ਦੇ ਲੋਕਾਂ ਨੇ ਸਲਾਹ ਕੀਤੀ ਤੇ ਸਲਾਹ ਕਰਕੇ ਕਹਿੰਦੇ ਵੀ ਕੀ ਕਰੀਏ? ਉਸ ਸਮੇਂ ਸੰਤ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਸ੍ਰੀ ਅੰਮ੍ਰਿਤਸਰ ਸਾਹਿਬ ਸੇਵਾ ਕਰਾਇਆ ਕਰਦੇ ਸੀ।
ਧਾਰੀਵਾਲ ਦੀ ਸੰਗਤ ਜਿਹੜੀ ਸੀ ਇਕੱਠੀ ਹੋ ਕਰਕੇ ਬਾਬਾ ਗੁਰਮੁਖ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਖ ਉਹਨਾਂ ਦੇ ਕੋਲ ਪਹੁੰਚ ਗਏ। ਜਾ ਕਰਕੇ ਬੇਨਤੀ ਕੀਤੀ ਸੰਗਤ ਨੇ ਕਿ ਮਹਾਂਪੁਰਖੋ, ਆਪ ਪਰਉਪਕਾਰੀ ਜੇ, ਸਾਡੇ ਨਗਰ ਦੀ ਹਰ ਸਾਲ ਫਸਲ ਮਾਰੀ ਜਾਂਦੀ ਹੈ, ਜ਼ਮੀਨਾਂ ਬਣਾਉਂਦੇ ਆ, ਫਿਰ ਹੜ੍ਹ ਆਉਂਦਾ ਹੈ ਤੇ ਜ਼ਮੀਨਾਂ ਖਰਾਬ ਹੋ ਜਾਂਦੀਆਂ ਨੇ। ਹਰ ਸਾਲ ਪਿੰਡ ਦੇ ਹਾਲ ਜਿਹੜੇ ਨੇ ਉਹ ਬਦਤਰ ਹੁੰਦੇ ਜਾ ਰਹੇ ਨੇ। ਇਸ ਵਾਸਤੇ ਕੋਈ ਕਿਰਪਾ ਕਰੋ ਕਿ ਹੜ੍ਹ ਦਾ ਪਾਣੀ ਰੋਕਿਆ ਜਾਵੇ, ਦਰਿਆ ਦਾ ਪਾਣੀ ਰੋਕਿਆ ਜਾਵੇ। ਤੇ ਸੰਤ ਬਾਬਾ ਗੁਰਮੁਖ ਸਿੰਘ ਜੀ ਮਹਾਂਪੁਰਖ ਹਿੰਦੀ ਬੋਲਿਆ ਕਰਦੇ ਸੀ ਥੋੜ੍ਹੀ। ਉਹਨਾਂ ਨੇ ਹਿੰਦੀ ਦੇ ਲਫ਼ਜ਼ਾਂ ਦੇ ਵਿੱਚ ਇਹਨਾਂ ਨੂੰ ਆਖਿਆ, ਕਹਿਣ ਲੱਗੇ, "तुम्हारे इलाके में एक संत रहते हैं, ਉਹਨਾਂ ਦੇ ਕੋਲ ਚਲੇ ਜਾਓ।" ਧਾਰੀਵਾਲ ਦੀ ਸੰਗਤ ਕਹਿੰਦੀ, "ਜੀ ਉਹ ਕਿਹੜੇ ਨੇ?" ਬਾਬਾ ਗੁਰਮੁਖ ਸਿੰਘ ਜੀ ਮਹਾਂਪੁਰਖ ਕਹਿੰਦੇ, "ਉਹ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਨ।" ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਹਿਣ ਲੱਗੇ, "ਉਹਨਾਂ ਕੋਲ ਚਲੇ ਜਾਓ, ਜਾਓ ਉਹਨਾਂ ਨੂੰ ਜਾ ਕਰਕੇ ਕਹੋ ਕਿ ਤੁਸੀਂ ਬਿਆਸਾ ਨੂੰ ਬੰਨ੍ਹ ਲਾ ਦਵੋ ਤੇ ਧਾਰੀਵਾਲ ਦੀ ਜ਼ਮੀਨ ਜਿਹੜੀ ਫਿਰ ਕਦੀ ਵੀ ਹੜ੍ਹ ਰੋੜ੍ਹ ਕਰਕੇ ਨਹੀਂ ਲੈ ਜਾਵੇਗਾ, ਫਸਲ ਖਰਾਬ ਨਹੀਂ ਕਰੇਗਾ।" ਬਾਬਾ ਗੁਰਮੁਖ ਸਿੰਘ ਜੀ ਤੋਂ ਬਚਨ ਸੁਣ ਕਰਕੇ ਧਾਰੀਵਾਲ ਦੀ ਸੰਗਤ ਜਿਹੜੀ ਸੀ, ਸੰਤ ਬਾਬਾ ਜਵਾਲਾ ਸਿੰਘ ਜੀ ਮਹਾਂਪੁਰਖਾਂ ਦੇ ਕੋਲ ਹਰਖੋਵਾਲ ਆਈ। ਆ ਕਰਕੇ ਬੇਨਤੀ ਕੀਤੀ ਕਿ ਬਾਬਾ ਗੁਰਮੁਖ ਸਿੰਘ ਜੀ ਮਹਾਂਪੁਰਖਾਂ ਨੂੰ ਅਸੀਂ ਬੇਨਤੀ ਕੀਤੀ ਸੀ, ਉਹਨਾਂ ਨੇ ਸਾਨੂੰ ਹੁਕਮ ਲਾ ਕਰਕੇ ਤੁਹਾਡੇ ਕੋਲ ਭੇਜ ਦਿੱਤਾ। ਤੇ ਬਾਬਾ ਜਵਾਲਾ ਸਿੰਘ ਜੀ ਮਹਾਂਪੁਰਖ ਕਹਿੰਦੇ ਵੀ ਬਾਬਾ ਗੁਰਮੁਖ ਸਿੰਘ ਹੋਣਾਂ ਦਾ ਬਚਨ ਸਾਡੇ ਸਿਰ ਮੱਥੇ ਤੇ, ਉਹ ਵੀ ਨਾਮ ਰਸੀਏ ਸਾਧੂ ਹਨ, ਉਹਨਾਂ ਦੀ ਕਮਾਈ ਬੜੀ, ਸੇਵਾ ਬੜੀ ਹੈ, ਦੱਸੋ ਕੀ ਗੱਲ ਹੈ? ਕਹਿੰਦੇ ਵੀ ਆਹ ਗੱਲ ਹੈ। ਤੇ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਂਪੁਰਖ ਕਹਿੰਦੇ ਵੀ ਇਹ ਦੱਸੋ ਵੀ 10 ਸਾਲ ਵਾਸਤੇ ਬੰਨ੍ਹ ਲਾਉਣਾ ਹੈ, 20 ਸਾਲ ਵਾਸਤੇ ਰੋਕਾ ਲਾਉਣਾ ਹੈ, 30 ਸਾਲ ਵਾਸਤੇ ਲਾਉਣਾ ਹੈ, ਵੀ ਸਮਾਂ ਦੱਸੋ ਮੈਨੂੰ, ਸਾਨੂੰ ਸਮਾਂ ਦੱਸੋ ਵੀ ਕਿੰਨੇ ਸਮੇਂ ਵਾਸਤੇ ਬਿਆਸ ਨੂੰ ਰੋਕ ਦਈਏ। ਉਹ ਸੋਚੀਂ ਪੈ ਗਏ ਪਿੰਡ ਵਾਲੇ, ਕਹਿੰਦੇ ਵੀ ਜੇ ਕਹਿਤਾ 20 ਸਾਲ ਤੇ 20 ਸਾਲ ਬਾਅਦ ਸਾਡੇ ਨਿਆਣੇ ਸਾਨੂੰ ਗਾਲਾਂ ਕੱਢਣਗੇ ਵੀ ਸਾਡੇ ਪਿਓ ਦਾਦੇ ਗਏ ਸੀ ਵੀ ਸਦਾ ਵਾਸਤੇ ਬੰਨ੍ਹ ਲਵਾ ਲੈਂਦੇ। ਉਹਨਾਂ ਸਲਾਹ ਕਰ ਲਈ ਸਾਰਿਆਂ ਨੇ ਤੇ ਬਾਬਾ ਜਵਾਲਾ ਸਿੰਘ ਮਹਾਂਪੁਰਖਾਂ ਨੂੰ ਕਹਿੰਦੇ ਵੀ ਬਾਬਾ ਜੀ, ਅਸੀਂ ਤੇ ਸਦਾ ਵਾਸਤੇ ਬੰਨ੍ਹ ਲਵਾਉਣਾ ਹੈ। ਤੇ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਂਪੁਰਖ ਕਹਿੰਦੇ ਵੀ ਸਦਾ ਵਾਸਤੇ ਬੰਨ੍ਹ ਲਾਉਣ ਦਾ ਸਾਨੂੰ ਹੁਕਮ ਉੱਥੋਂ ਨਹੀਂ ਆਇਆ, ਇਸ ਵਾਸਤੇ ਤੁਸੀਂ ਉੱਥੇ ਫੇਰ ਜਾਓ, ਪਰਤ ਕਰਕੇ ਤੇ ਹੁਕਮ ਲੈ ਕਰਕੇ ਆਓ। ਧਾਰੀਵਾਲ ਦੀ ਸੰਗਤ ਫੇਰ ਸੰਤ ਬਾਬਾ ਗੁਰਮੁਖ ਸਿੰਘ ਜੀ ਕੋਲ ਚਲੀ ਗਈ, ਬੇਨਤੀ ਕੀਤੀ ਭਈ ਆਹ ਗੱਲ ਹੈ। ਬਾਬਾ ਗੁਰਮੁਖ ਸਿੰਘ ਜੀ ਮਹਾਂਪੁਰਖ ਕਹਿੰਦੇ, ਧਾਰੀ ਵਾਲਿਓ, ਤੁਸੀਂ ਲਾਲਚੀ ਹੋ ਗਏ, ਫਿਰ ਤੁਸੀਂ ਬੜਾ ਵੱਡਾ ਲਾਲਚ ਕਰ ਲਿਆ। ਉਹ 10-20 ਸਾਲ ਨਹੀਂ, ਤੁਸੀਂ ਤੇ ਪੱਕਾ ਲਵਾਉਣਾ ਚਾਹੁੰਦੇ ਜੇ।
ਤੇ ਸੰਗਤ ਨੇ ਬੇਨਤੀ ਕੀਤੀ, ਮਹਾਂਪੁਰਖ ਹੁੰਦੇ ਹੀ ਪਰਉਪਕਾਰੀ ਨੇ, ਤੇ ਮਹਾਂਪੁਰਖਾਂ ਨੇ ਬਚਨ ਕਰ ਦਿੱਤਾ। ਸੰਤ ਬਾਬਾ ਗੁਰਮੁਖ ਸਿੰਘ ਕਾਰ ਸੇਵਾ ਵਾਲਿਆਂ ਮਹਾਂਪੁਰਖਾਂ ਦਾ ਬਚਨ ਹੋਇਆ। ਸੰਤ ਬਾਬਾ ਜਵਾਲਾ ਸਿੰਘ ਜੀ ਮਹਾਂਪੁਰਖਾਂ ਨੇ ਜਾ ਕਰਕੇ ਬੰਨ੍ਹ ਲਾਇਆ ਤੇ ਜਾਮਣੇ ਪਾ ਦਿੱਤੇ ਬਿਆਸਾ ਦਰਿਆ ਨੂੰ ਸੰਤ ਬਾਬਾ ਗੁਰਮੁਖ ਸਿੰਘ ਹੁਣਾਂ ਦੀ। ਕਹਿਣ ਲੱਗੇ ਵੀ ਬਾਬਾ ਗੁਰਮੁਖ ਸਿੰਘ ਹੁਣਾਂ ਦੀ ਜਾਮਣੀ ਹੈ ਵਿੱਚ, ਤੇ ਦਾਸ ਜਵਾਲਾ ਸਿੰਘ ਤੈਨੂੰ ਬੰਨ੍ਹ ਲਾਉਂਦਾ ਹੈ ਵੀ ਅੱਜ ਤੋਂ ਬਾਅਦ ਧਾਰੀਵਾਲ ਦੀ ਜ਼ਮੀਨ ਨੂੰ ਨਹੀਂ ਤੂੰ ਰੋੜ੍ਹਨਾ। 88 ਦੇ ਵੀ ਹੜ੍ਹ ਉਹਦੇ ਤੋਂ ਬਾਅਦ ਆਏ, ਸਭ ਤੋਂ ਵੱਡੇ ਜਿਹੜੇ ਪੰਜਾਬ ਦੇ ਹੜ੍ਹ ਸੀ, ਪਰ ਕਹਿੰਦੇ ਵੀ ਧਾਰੀਵਾਲ ਦੀ ਜ਼ਮੀਨ ਸਾਬਤ ਰਹੀ, ਫਸਲਾਂ ਸਾਬਤ ਰਹੀਆਂ, ਨਹੀਂ ਰੁੜ੍ਹੀਆਂ। ਇਹ ਮਹਿਮਾ ਹੈ ਉਹਨਾਂ ਸੰਤਾਂ ਦੀ ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਜੇ ਉਹ ਤੱਤਾਂ ਨੂੰ ਵੀ ਹੁਕਮ ਲਾ ਦੇਣ ਤੇ ਉਹ ਤੱਤ ਵੀ ਉਹਨਾਂ ਦੇ ਹੁਕਮ ਨੂੰ ਪਲਟਾ ਨਹੀਂ ਸਕਦੇ। ਇਹ ਹੈ ਵੀ ਇੱਕ ਸਾਧ ਬਚਨ ਅਟਲਾਧਾ, ਉਹਨਾਂ ਦਾ ਬਚਨ ਸਦਾ ਵਾਸਤੇ ਅਟਲ ਹੁੰਦਾ ਹੈ। ਐਸੇ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਆਪ ਜੀ ਜੁੜੇ ਜੇ, ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਹਾਜ਼ਰੀਆਂ ਭਰ ਰਹੇ ਜੇ। ਸੰਤਾਂ ਮਹਾਂਪੁਰਖਾਂ ਦਾ ਇੱਕ ਕੰਮ ਬਾਣੀ ਨੇ ਵੱਡਾ ਕਰਕੇ ਲਿਖਿਆ ਵੀ ਸੰਤ ਜਪਾਵੈ ਨਾਮ। ਉਹ ਨਾਮ ਜਪਾਉਂਦੇ ਨੇ ਸਭ ਤੋਂ ਵੱਧ। ਇਸ ਵਾਸਤੇ ਸਾਰੀ ਸੰਗਤ ਨੂੰ ਬੇਨਤੀ ਆ, ਉਹ ਹਾਜ਼ਰੀ ਲਾ ਦਿਓ। ਦੋ ਵਾਰੀ ਆਪਾਂ ਲਾ ਕਰਕੇ ਹਾਜ਼ਰੀ ਫਿਰ ਸਮਾਪਤੀ ਕਰੀਏ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੋ ਜਿੱਥੇ ਨਾਮ ਜਪਿਆ ਜਾਂਦਾ ਹੈ, ਉੱਥੇ ਤੀਰਥ ਬਣ ਜਾਂਦਾ ਹੈ। ਇਹ ਸਾਰੀ ਨਾਮ ਦੀ ਕਮਾਈ ਹੈ। ਇੱਕ ਛੋਟੀ ਜਿਹੀ ਸਾਖੀ ਪ੍ਰਚਲਿਤ ਹੈ ਕਿ ਗੰਗਾ ਦੇ ਕਿਨਾਰੇ ਇੱਕ ਸਾਧੂਆਂ ਦੀ ਮੰਡਲੀ ਰਹਿੰਦੀ ਸੀ। ਇੱਕ ਜੋ ਵਿਦਵਾਨ ਸੀ, ਉਹ ਗੰਗਾ ਦੇ ਵਿੱਚ ਰੋਜ਼ ਇਸ਼ਨਾਨ ਕਰਦਾ ਸੀ। ਕਰਮ ਕਾਂਡੀ ਰੱਖ ਲਓ, ਕੁਛ ਰੱਖ ਲਓ, ਇਸ਼ਨਾਨ ਕਰੇ ਤੋਂ ਬਾਅਦ ਉਹ ਜਲ ਪਾਣੀ ਤਿਆਰ ਕਰਕੇ ਫੇਰ ਛਕਦਾ ਸੀ। ਸਾਧੂਆਂ ਦੇ ਪਾਸ ਗਿਆ, ਉਹਦੇ ਮਨ ਚ ਆਇਆ ਵੀ ਸਾਧੂ ਤਾਂ ਰੋਜ਼ ਗੰਗਾ ਦੇ ਕਿਨਾਰੇ ਰਹਿੰਦੇ ਆ, ਇਸ਼ਨਾਨ ਕਰਕੇ ਜਲ ਪਾਣੀ ਤਿਆਰ ਕਰਦੇ ਆ। ਉਹਨੇ ਵਿਚਾਰ ਕਰਕੇ ਸਾਧੂਆਂ ਕੋਲੋਂ ਜਲ ਪਾਣੀ ਛਕ ਲਿਆ, ਜੋ ਪ੍ਰਸ਼ਾਦਾ ਬਣਿਆ ਹੋਇਆ ਸੀ। ਜਦੋਂ ਪ੍ਰਸ਼ਾਦਾ ਛਕਣ ਤੋਂ ਬਾਅਦ ਵਿਚਾਰ ਵਟਾਂਦਰੇ ਦੇ ਲਈ ਬੈਠੇ, ਤਾਂ ਸਾਧੂ ਨੇ ਕਿਹਾ, ਪਹਿਲਾਂ ਹੀ ਉਸ ਬੰਦੇ ਨੇ ਕਹਿਣਾ, ਤੁਸੀਂ ਬੜੇ ਕਰਮਾਂ ਵਾਲੇ ਹੋ, ਜਿਹੜੇ ਰੋਜ਼ ਗੰਗਾ ਤੇ ਇਸ਼ਨਾਨ ਕਰਕੇ ਗੰਗਾ ਦੇ ਕਿਨਾਰੇ ਤੁਸੀਂ ਰਹਿੰਦੇ ਹੋ, ਤੁਹਾਡਾ ਸੁਭਾਗ ਹੈ। ਇਸ਼ਨਾਨ ਕਰਕੇ ਤੁਸੀਂ ਫਿਰ ਜਲ ਪਾਣੀ ਛਕਦੇ ਆ, ਤਿਆਰ ਕਰਦੇ ਆ, ਛਕਦੇ ਆ।
ਉਹ ਸਾਧੂ ਮੰਡਲੀ ਪਤਾ ਕੀ ਕਹਿੰਦੀ ਆ? ਕਹਿੰਦੇ, ਅਸੀਂ ਤਾਂ ਕਦੇ ਗੰਗਾ 'ਚ ਇਸ਼ਨਾਨ ਹੀ ਨਹੀਂ ਕਰਿਆ, ਤੇ ਨਾਲ ਛੱਪੜੀ ਆ ਸਾਡੀ ਛੋਟੀ ਜਿਹੀ, ਅਸੀਂ ਇਹਦੇ ਵਿੱਚ ਇਸ਼ਨਾਨ ਕਰ ਲਈਦਾ, ਜਲ ਪਾਣੀ ਵਰਤਦੇ ਆ। ਉਹ ਬੰਦੇ ਦੇ ਮਨ ਨੂੰ ਬੜਾ ਦੁੱਖ ਲੱਗਿਆ, ਕਹਿੰਦਾ, ਮੈਂ ਤਾਂ ਗੰਗਾ ਦਾ ਇਸ਼ਨਾਨ ਕਰੇ ਬਿਨਾਂ ਕਦੇ ਜਲ ਪਾਣੀ ਤਿਆਰ ਨਹੀਂ ਤਾਂ ਕੀਤਾ, ਨਾ ਛਕਿਆ, ਬਈ ਮੇਰਾ ਤਾਂ ਧਰਮ ਟੁੱਟ ਗਿਆ। ਉੱਥੋਂ ਖਿਜਿਆ ਵਜਿਆ ਤੁਰ ਪਿਆ। ਤੁਰਿਆ ਵਾ, ਅੱਗੇ ਥੋੜ੍ਹੀ ਦੂਰ ਗਿਆ, ਉਹਨੂੰ ਤਿੰਨ ਗਾਇਆਂ ਮਿਲੀਆਂ। ਤਿੰਨਾਂ ਦੇ ਰੰਗ ਕਾਲੇ ਸਨ। ਕੋਲੋਂ ਦੇ ਲੰਘੀਆਂ, ਥੋੜ੍ਹੀ ਦੂਰ ਚਲੇ ਗਿਆ। ਥੋੜ੍ਹੀ ਦੂਰ ਗਿਆ ਸੀ ਅਜੇ, ਗਾਇਆਂ ਫੇਰ ਉਸ ਨੂੰ ਵਾਪਸ ਮੁੜਦੀਆਂ ਮਿਲੀਆਂ, ਉਹਨਾਂ ਦੇ ਰੰਗ ਚਿੱਟੇ ਸੀ। ਉਹ ਵੀ ਰੁਕ ਗਿਆ, ਗਾਇਆਂ ਵੀ ਰੁਕ ਗਈਆਂ ਉੱਥੇ। ਮਹਾਰਾਜ ਨੂੰ ਦਿਖਾਉਣਾ ਸੀ ਨਾਮ ਦੀ ਕਮਾਈ ਦੀ ਗੱਲ। ਉਹਨੇ ਪੁੱਛਿਆ ਵੀ ਤੁਸੀਂ ਕੌਣ ਆ? ਪਹਿਲਾਂ ਤੁਹਾਡਾ ਰੰਗ ਕਾਲਾ ਸੀ, ਹੁਣ ਤੁਹਾਡਾ ਰੰਗ ਚਿੱਟਾ ਹੋ ਗਿਆ। ਇੱਕ ਨੇ ਕਿਹਾ ਕਿ ਮੈਂ ਗੰਗਾ, ਇੱਕ ਨੇ ਕਿਹਾ ਮੈਂ ਜਮਨਾ, ਇੱਕ ਨੇ ਕਿਹਾ ਮੈਂ ਸਰਸਵਤੀ। ਲੋਕ ਸਾਡੇ 'ਚ ਨਹਾਉਂਦੇ ਆ, ਆਪਣੇ ਕਰਮਾਂ ਦੀ ਮੈਲ ਸਾਡੇ 'ਚ ਛੱਡਦੇ ਆ, ਪਰ ਅਸੀਂ ਇਹ ਜਿਹੜੇ ਸਾਧੂ ਇਹਨਾਂ ਦੀ ਛੱਪੜੀ ਵਿੱਚ ਇਹ ਨਾਮ ਜਪਦੇ ਆ, ਇੱਥੋਂ ਪਾਣੀ ਵਰਤਦੇ, ਇਹਦੇ 'ਚ ਇਸ਼ਨਾਨ ਕਰਦੇ ਆ, ਇਹਦੇ 'ਚ ਅਸੀਂ ਸੁਰਖਰੂ ਹੋ ਕੇ ਚੱਲੇ ਆ। ਨਾਮ ਦੇ ਨਾਲ ਅਸੀਂ ਪਾਪਾਂ ਦੀ ਜੋ ਮੈਲ ਹੈ ਲੋਕਾਂ ਨੇ ਸਾਡੇ ਛੱਡੀ ਸੀ, ਉਹਨੂੰ ਸੁਰਖਰੂ ਕਰਕੇ ਧੋ ਕੇ ਫੇਰ ਆਪਣਾ ਰੰਗ ਜੋ ਹੈ ਚਿੱਟਾ ਕਰਕੇ ਚੱਲੇ ਆ। ਸੋ ਕਹਿਣ ਤੋਂ ਭਾਵ ਹੈ ਕਿ ਨਾਮ ਦੀ ਐਡੀ ਵੱਡੀ ਕਮਾਈ ਹੈ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਸੋ ਇੱਥੇ ਬਾਬਾ ਜਵਾਲਾ ਸਿੰਘ ਨੇ ਨਾਮ ਜਪਿਆ, ਅੱਜ ਤੀਰਥ ਬਣ ਗਿਆ। ਸੰਗਤਾਂ ਆ ਰਹੀਆਂ, ਨਮਸਕਾਰਾਂ ਕਰ ਰਹੀਆਂ, ਕੋਈ ਦੁੱਧ ਮੰਗ ਰਿਹਾ, ਕੋਈ ਪੁੱਤ ਮੰਗ ਰਿਹਾ, ਕੁਛ ਮੰਗ ਰਿਹਾ, ਸਭ ਕੁਝ ਕਿਸੇ ਨੂੰ ਪ੍ਰਾਪਤ ਹੋ ਰਿਹਾ। ਕਿਉਂ ਪ੍ਰਾਪਤ ਹੋ ਰਿਹਾ?